ਹਿਰਦਾ ਕਹਿੰਦਾ ਅਕਲ ਨੂੰ, ਤੈਨੂੰ ਸਿਰਫ ਆਕਾਰ ਦਾ ਪਤਾ ਹੈ, ਪਰ ਮੈਂ ਨਿਰਾਕਾਰ ਨੂੰ ਵੀ ਜਾਣਦਾ। ਭਾਵਕ ਮਨੁੱਖੀ ਸੰਬੰਧ ਜੋੜ ਸਕਦਾ ਹੈ, ਬਹੁਤਾ ਅਕਲ ਦੀ ਦੁਨੀਆ ਦੇ ਵਿੱਚ ਰਹਿਣ ਵਾਲਾ ਨਹੀਂ। ਬੜੇ ਬੜੇ ਪੰਡਤ ਹੈਰਾਨ ਹੋ ਗਏ ਸਨ, ਰਵਿਦਾਸ ਭਗਤ ਬਣ ਗਏ, ਬ੍ਰਹਮ ਗਿਆਨੀ ਹੋ ਗਏ, ਹੈਰਾਨ ਹੋ ਗਏ। ਇਹ ਸਦਨਾ, ਇਹ ਤੇ ਮਾਸ ਵੇਚਦਾ ਸੀ, ਇਹ ਤੇ ਕਸਾਈ ਸੀ, ਇਹ ਬ੍ਰਹਮ ਗਿਆਨੀ ਹੋ ਗਏ। ਇਹ ਨਾਮਦੇਵ ਤੇ ਛੀਂਬਾ ਸੀ, ਸ਼ੂਦਰ ਸੀ, ਵਿਚਾਰੇ ਨੂੰ ਮਾਰ ਮਾਰ ਕੇ ਮੰਦਰ ਚੋਂ ਵੀ ਕੱਢਿਆ। ਸੂਦ ਸੂਦ ਕਰ ਮਾਰ ਉਠਾ, ਕਹਾਂ ਕਰੋ ਬਾਪ ਬੀਠਲਾ। ਐ ਮੇਰੇ ਪਿਤਾ, ਐ ਮੇਰੇ ਪ੍ਰਭੂ, ਮੈਨੂੰ ਤੇ ਸ਼ੂਦਰ ਸ਼ੂਦਰ ਆਖ ਕੇ ਕੱਢ ਮਾਰਿਆ ਇਹਨਾਂ ਨੇ, ਬੈਠਣ ਹੀ ਨਹੀਂ ਦਿੱਤਾ। ਪਰ ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਮਹਾਨ ਭਗਤ ਹੋ ਗਿਆ। ਨਾਮਦੇਵ ਨੇ ਹਿਰਦਾ ਅੱਗੇ ਕੀਤਾ ਹੈ, ਉਹਨਾਂ ਪੰਡਤਾਂ ਨੇ ਆਪਣੀ ਅਕਲ ਅੱਗੇ ਕੀਤੀ ਹੋਈ ਸੀ। ਹਿਰਦਾ ਅੱਗੇ ਕੀਤਾ, ਹਿਰਦਾ ਅਕਲ ਨੂੰ ਕਹਿ ਰਿਹਾ ਹੈ, ਹੈ ਵਾਸਤਾ ਤੁਝੇ ਮਜ਼ਾਹਰ ਸੇ ਔਰ ਬਾਤਨ ਸੇ ਆਸ਼ਨਾ ਹੂੰ ਮੈਂ, ਹੈ ਤੁਝਸੇ ਇਲਮ ਤੋ ਮਾਰਫਤ ਮੁਝਸੇ, ਤੂੰ ਖੁਦਾ ਜੋ ਹੈ ਔਰ ਮੈਂ ਖੁਦਾ ਨੁਮਾ ਹੂੰ। ਤੂੰ ਸਿਰਫ ਖੁਦਾ ਦੀਆਂ ਗੱਲਾਂ ਕਰਨ ਵਾਲੀ ਹੈ ਅਕਲ, ਮੈਂ ਖੁਦਾ ਦਾ ਰੂਪ ਹੀ ਹੋ ਗਿਆ। ਤੇਰੇ ਕੋਲ ਕੇਵਲ ਇਲਮ ਹੈ, ਮੇਰੇ ਕੋਲ ਮਾਰਫਤ ਹੈ, ਮੇਰੇ ਕੋਲ ਮਾਰਫਤ ਹੈ। ਮਾਰਫਤ ਸ਼ਰਧਾ ਦੀ ਦੁਨੀਆ, ਭਾਵਨਾ ਦੀ ਦੁਨੀਆ। ਤੇਰੇ ਕੋਲ ਇਲਮ ਹੈ, ਸੰਸਾਰ ਦਾ ਗਿਆਨ ਹੈ, ਮੇਰੇ ਕੋਲ ਸ਼ਰਧਾ ਹੈ, ਭਾਵਨਾ ਹੈ। ਤੁਝਸੇ ਇਲਮ ਤੋ ਮਾਰਫਤ ਮੁਝਸੇ, ਤੂੰ ਖੁਦਾ ਜੋ ਔਰ ਖੁਦਾ ਨੁਮਾ ਹੂੰ ਮੈਂ। ਇਲਮ ਕੀ ਇੰਤਹਾ ਹੈ ਬੇਚੈਨੀ, ਲੇਕਿਨ ਇਸ ਮਰਜ਼ ਕੀ ਦਵਾ ਹੂੰ ਮੈਂ। ਇਲਮ ਦੀ ਇੰਤਹਾ, ਬਹੁਤੀ ਪੜ੍ਹਾਈ ਲਿਖਾਈ ਦੀ ਇੰਤਹਾ ਕੀ ਹੈ? ਮਹਾਨ ਬੇਚੈਨੀ, ਪਰੇਸ਼ਾਨੀ। ਦੁਨੀਆ ਦੇ ਚੋਟੀ ਦੇ ਚਿੰਤਕ ਪੜ੍ਹੇ ਲਿਖੇ ਮਨੁੱਖ ਪਾਗਲ ਹੋ ਕੇ ਮਰੇ ਨੇ, ਨੀਤੀਸ਼ੇ ਔਰ ਫਰਾਇਡ। ਆ ਹੈ ਬੇਚੈਨੀ। ਇਹ ਬੇਚੈਨੀ ਕਿਤਨੀ ਹੋ ਜਾਂਦੀ ਹੈ ਅਕਲਮੰਦ ਬੰਦੇ ਨੂੰ ਜਿਹੜਾ ਬਹੁਤ ਸਿਆਣਾ ਹੋਵੇ। ਗਾਲਿਬ ਇੰਜ ਕਹਿੰਦਾ ਹੈ, ਬੇਚੈਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤਾਂ ਮੇਰਾ ਦਿਲ ਬਣਾ ਦਿਆ। ਖੁਦਾ ਤੇਰੇ ਕੋਲ ਕੁਛ ਬਣਿਆ ਨਹੀਂ, ਦੁਨੀਆ ਦੀ ਸਾਰੀ ਪਰੇਸ਼ਾਨੀਆਂ ਇਕੱਠੀਆਂ ਕਰਕੇ ਤੂੰ ਗਾਲਿਬ ਨੂੰ ਬਣਾ ਦਿੱਤਾ। ਸਾਰੇ ਦੁੱਖ ਲਈ ਫਿਰਦਾ, ਸਾਰੀਆਂ ਚਿੰਤਾਵਾਂ, ਸਾਰੇ ਫਿਕਰ, ਸਾਰੀ ਬੇਚੈਨੀ।
ਅਕਲ ਕੀ ਇੰਤਹਾ ਹੈ ਬੇਚੈਨੀ, ਔਰ ਇਸ ਮਰਜ਼ ਕੀ ਦਵਾ ਹੂੰ ਮੈਂ। ਭਾਵਨਾ ਸ਼ਰਧਾ ਜਿੱਥੇ ਹੋਵੇ ਉੱਥੇ ਚਿੰਤਾ ਕਿਹੜੀ ਗੱਲ ਦੀ? ਭਾਵਨਾ ਮਨੁੱਖ ਨੂੰ ਭਗਵਾਨ ਜੈਸਾ ਬਣਾ ਦਿੰਦੀ। ਪਰ ਇਹ ਤਾਂ ਹੁੰਦਾ ਹੈ, ਅਕਲ ਨੂੰ ਗੁਰਦੁਆਰੇ ਦੇ ਦਰਵਾਜ਼ੇ ਤੱਕ ਤੇ ਲਿਆਈਏ, ਅੱਗੋਂ ਨਾ ਲਿਆਈਏ, ਅੱਗੋਂ ਹਿਰਦੇ ਨੂੰ ਕਰੀਏ, ਤਾਂ ਖੇਡ ਬਣੇ। ਪਰ ਜਿਹੜੀ ਆਪਣੀ ਅਕਲ ਹੀ ਲੈ ਕੇ ਆ ਜਾਂਦੇ ਨੇ, ਖੇਡ ਨਹੀਂ ਬਣਦੀ, ਖੇਡ ਨਹੀਂ ਬਣਦੀ। ਆਪਣੀ ਅਕਲ ਹੀ ਬੰਧਨ ਹੈ। ਜੈਸਾ ਮੈਨੂੰ ਕੋਈ ਸਮਝ ਆਇਆ, ਮੈਂ ਪਹਿਲੇ ਵੀ ਅਰਜ਼ ਕੀਤੀ ਹੈ, ਤੁੱਛ ਬੁੱਧੀ ਅਨੁਸਾਰ ਸਤਿਗੁਰ ਦੀ ਬਾਣੀ ਦਾ ਅਧਿਐਨ ਕਰਦਿਆਂ ਜੋ ਕੁਝ ਪੱਲੇ ਪਿਆ, ਮਨੁੱਖ ਦੀ ਆਪਣੀ ਸਮਝ ਹੀ ਬੰਧਨ, ਆਪਣੀ ਮੱਤ ਹੀ ਬੰਧਨ ਹੈ। ਮਨੁੱਖ ਬਹੁਤ ਕੁਝ ਤਿਆਗ ਕਰ ਸਕਦਾ ਹੈ, ਬਹੁਤ ਕੁਝ ਤਿਆਗ ਕਰ ਸਕਦਾ ਹੈ, ਮਨ ਦੀ ਮੱਤ ਤਿਆਗ ਨਹੀਂ ਕਰਦਾ। ਕਬੀਰ ਕਹਿੰਦੇ ਨੇ, ਕਹੋ ਕਬੀਰ ਮਤ ਹਰ ਲਈ, ਬੁੱਧ ਹਰ ਲਈ ਮੋਰੀ, ਬੁੱਧ ਬਦਲੀ ਸਿੱਧ ਪਾਈ। ਪਰਮਾਤਮਾ ਨੇ ਤੇ ਮੇਰੀ ਮੱਤ ਹੀ ਚੁਰਾ ਲਈ, ਖੋਹ ਕੇ ਲੈ ਗਿਆ। ਹੁਣ ਮੇਰੇ ਕੋਲ ਆਪਣੀ ਮੱਤ ਨਹੀਂ ਹੈ, ਪਰਮਾਤਮਾ ਮੇਰੀ ਮੱਤ ਲੈ ਗਿਆ। ਤੇ ਤੁਸੀਂ ਕਿਵੇਂ ਵਿਚਰਦੇ ਪਏ ਹੋ? ਕਬੀਰ ਕਹਿੰਦੇ ਨੇ ਅਸੀਂ ਰੱਬ ਦੀ ਮੱਤ ਨਾਲ ਕੰਮ ਪਏ ਕਰਦੇ। ਹੁਣ ਅਸੀਂ ਜੀਵਦੇ ਪਏ ਹਾਂ ਪਰਮਾਤਮਾ ਦੀ ਅਕਲ ਨਾਲ। ਹੁਣ ਬੋਲਣਾ ਹੈ ਪਰਮਾਤਮਾ ਦੀ ਅਕਲ ਨਾਲ, ਹੁਣ ਵੇਖਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਖਾਣਾ ਪੀਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਜੀਵਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਹੱਸਣਾ ਤੇ ਰੋਣਾ ਹੈ ਪਰਮਾਤਮਾ ਦੀ ਮੱਤ ਨਾਲ, ਹੁਣ ਜੀਵਣਾ ਤੇ ਮਰਨਾ ਹੈ ਪਰਮਾਤਮਾ ਦੀ ਮੱਤ। ਪਰਮਾਤਮਾ ਦੀ ਮੱਤ ਨਾਲ ਜੋ ਕੁਝ ਵੀ ਹੋ ਰਿਹਾ ਹੈ ਸਭ ਠੀਕ, ਸਭ ਠੀਕ, ਸਭ ਠੀਕ। ਤੇ ਕਹਿਣ ਦੇਣਾ ਮੈਨੂੰ ਆਪਣੀ ਮੱਤ ਨਾਲ ਜੋ ਕੁਝ ਵੀ ਹੋ ਰਿਹਾ ਸਭ ਗਲਤ, ਸਭ ਗਲਤ, ਸਭ ਗਲਤ, ਇੱਕ ਵੀ ਠੀਕ ਨਹੀਂ। ਆਪਣੀ ਮੱਤ ਨਾਲ ਕੀਤਾ ਹੋਇਆ ਬੰਧਨ ਬਣ ਜਾਏਗਾ। ਗੁਰੂ ਦੀ ਮੱਤ ਧਾਰਨ ਕੀਤੀ ਤੇ ਸਾਰੇ ਬੰਧਨ ਟੁੱਟ ਗਏ, ਸਾਰੇ ਬੰਧਨ ਟੁੱਟ ਗਏ। ਨਾ ਫਿਰ ਬੋਲਣ ਦਾ ਬੋਲਾਂਗੇ, ਬੋਲਣ ਬੰਧਨ ਨਹੀਂ ਬਣੇਗਾ। ਖਾਵਾਂਗੇ, ਖਾਣਾ ਬੰਧਨ ਨਹੀਂ ਬਣੇਗਾ। ਹੱਸਾਂਗੇ, ਹੱਸਣਾ ਬੰਧਨ ਨਹੀਂ ਬਣਾਏਗਾ। ਰੋਵਾਂਗੇ, ਰੋਣਾ ਵੀ ਬੰਧਨ ਨਹੀਂ ਬਣੇਗਾ। ਜੀਵਾਂਗੇ, ਜੀਵਣਾ ਬੰਧਨ ਨਹੀਂ ਬਣੇਗਾ। ਕਿਰਤ ਕਰਾਂਗੇ, ਕੰਮਕਾਰ ਕਰਾਂਗੇ, ਇਹ ਬੰਧਨ ਨਹੀਂ ਬਣਨਗੇ। ਪਰ ਆਪਣੀ ਮਤ ਨਾਲ ਜੋ ਕੁਝ ਵੀ ਕਰਦੇ ਪਿਆ ਸਮਝ ਲੈਣਾ ਸਭ ਕੁਝ ਕੀਤਾ ਹੋਇਆ ਬੰਧਨ, ਸਭ ਕੁਝ ਕੀਤਾ ਹੋਇਆ। ਆਪਣੀ ਮਤ ਨਾਲ ਜੋ ਕਰਾਂਗੇ ਬੰਧਨ ਹੈ। ਮਹਾਤਮਾ ਬੁੱਧ ਇਸ ਦੂਸਰੇ ਪਹਿਲੂ ਨੂੰ ਪਕੜਦੇ ਨੇ, ਇਹ ਕਰਨਾ ਹੀ ਬੰਧਨ ਹੈ, ਕਰਮ ਹੀ ਬੰਧਨ ਹੈ। ਪਰ ਕਰਨਾ ਦਾ ਕਾ ਕਿਹੜਾ ਕਰਮ ਬੰਧਨ ਹੈ? ਜੋ ਮੈਂ ਆਪਣੀ ਮਤ ਨਾਲ ਕੀਤਾ, ਉਹ ਬੰਧਨ। ਆਖਿਰ ਕਰਮ ਵੀ ਤੇ ਕਿਧਰੋਂ ਆਣਗੇ ਨਾ, ਕਰਮ ਨੂੰ ਕਰਨ ਵਾਸਤੇ ਵੀ ਤੇ ਕੋਈ ਸਮਝ ਚਾਹੀਦੀ ਹੈ ਨਾ।
ਕਰਮ ਹੀ ਬੰਧਨ ਨੇ, ਪਾਪ ਹੀ ਬੰਧਨ ਨੇ, ਗੁਨਾਹ ਹੀ ਬੰਧਨ ਨੇ, ਜਨਮ ਤੇ ਮਰਨ ਹੀ ਬੰਧਨ ਹੈ। ਆਪਣੀ ਮਤ ਹੈ ਤਾਂ ਜਨਮ ਮਰਨ ਦੇ ਬੰਧਨ ਵੀ ਚੱਲਦੇ ਰਹਿਣਗੇ, ਆਪਣੀ ਮਤ ਹੈ ਤਾਂ ਕਰਮਾਂ ਦੇ ਬੰਧਨ ਵੀ ਚੱਲਦੇ ਰਹਿਣਗੇ, ਆਪਣੀ ਮਤ ਹੈ ਤਾਂ ਪਾਪਾਂ ਦੇ ਬੰਧਨ ਵੀ ਚੱਲਦੇ ਰਹਿਣਗੇ। ਆਪਣੀ ਮਤ ਗਵਾ ਦਿੱਤੀ ਹੈ ਤੇ ਗੁਰੂ ਦੀ ਮਤ ਲੈ ਲਈਏ, ਸਾਰੇ ਹੀ ਬੰਧਨ ਟੁੱਟ ਗਏ, ਸਾਰੇ ਹੀ ਬੰਧਨ ਟੁੱਟ ਗਏ।